ਬਿਜਲੀ ਸੋਧ ਬਿੱਲ 2025 ਲਿਆਂਦਾ ਔਰ ਉਹਦੇ ਅਨੁਸਾਰ ਤੁਹਾਡੇ ਜਿਹੜੇ ਬਿਜਲੀ ਦੇ ਮੀਟਰ ਆ, ਉਹ ਸਮਾਰਟ।
ਭਾਰਤ ਦੀ ਸਰਕਾਰ ਹੋਵੇ, ਪਰ ਬਦਕਿਸਮਤੀ ਦੀ ਗੱਲ ਹੈ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ, ਚਾਹੇ ਉਹ ਸਟੇਟ ਦੀਆਂ ਸਰਕਾਰਾਂ ਰਹੀਆਂ, ਚਾਹੇ ਉਹ ਸੈਂਟਰ ਦੀਆਂ ਸਰਕਾਰਾਂ ਰਹੀਆਂ, ਕਿਸੇ ਨੇ ਵੀ ਨਾ ਇਸ ਦੇਸ਼ ਦੇ ਅੰਦਰ ਐਜੂਕੇਸ਼ਨ ਦਾ ਵਧੀਆ ਪ੍ਰਬੰਧ ਕੀਤਾ, ਨਾ ਸਿਹਤ ਸਹੂਲਤਾਂ ਦਾ ਵਧੀਆ ਪ੍ਰਬੰਧ ਕੀਤਾ ਤੇ ਨਾ ਹੀ ਰੁਜ਼ਗਾਰ ਦਾ ਪ੍ਰਬੰਧ ਕੀਤਾ। ਸਾਥੀਓ, ਇਹ ਰੁਜ਼ਗਾਰ ਦਾ ਪ੍ਰਬੰਧ ਨਾ ਕਰਨ ਦੀ ਬਜਾਏ ਜਿਹੜੇ ਦੇਸ਼ ਦੇ ਹੋਰ ਸਟੇਟਾਂ ਦੇ ਲੋਕ ਆ, ਸਾਡੇ ਸਟੇਟ ਦੇ ਵਿੱਚ ਉਹ ਆ ਕੇ ਕੰਮ ਕਰਦੇ ਆ, ਰੁਜ਼ਗਾਰ ਕਰ ਰਹੇ ਆ। ਉਹ ਸਵੈ ਰੁਜ਼ਗਾਰ ਆ। ਇਹ ਸਵੈ ਰੁਜ਼ਗਾਰ ਆਪਣੇ ਆਪਣੇ ਤਰੀਕੇ ਦੇ ਨਾਲ ਜਗਾੜੂ ਰੇਹੜੇ ਬਣਾ ਕੇ ਜਿਹੜੇ ਇਸ ਦੇਸ਼ ਦੇ ਅੰਦਰ ਆਪਣਾ ਰੁਜ਼ਗਾਰ, ਬੱਚਿਆਂ ਨੂੰ ਰੋਟੀ ਰੋਜੀ ਖਵਾ ਰਹੇ ਆ। ਪਰ ਸਾਡੇ ਜਿਹੜੇ ਸਟੇਟ ਦੀਆਂ ਸਰਕਾਰਾਂ ਆ, ਉਹ ਇਹ ਨਹੀਂ ਚਾਹੁੰਦੀਆਂ ਵੀ ਜਿਹੜੇ ਇਹ ਮਜ਼ਦੂਰ ਆ, ਜਿਹੜੇ ਗਰੀਬ ਲੋਕ ਆ, ਜਿਹੜੇ ਦਲਿਤ ਲੋਕ ਆ, ਇਹ ਵਧੀਆ ਢੰਗ ਦੇ ਨਾਲ ਰੋਟੀ ਰੋਜੀ ਕਮਾ ਸਕਣ ਤੇ ਖਾ ਸਕਣ। ਇਸੇ ਕਰਕੇ ਜਿਹੜੀਆਂ ਦੇਸ਼ ਦੀਆਂ ਅਦਾਲਤਾਂ ਆ, ਉਹਨਾਂ ਦਾ ਵੀ ਜਿਹੜਾ ਇਹ ਰਵੱਈਆ ਆ, ਇਹ ਮਜ਼ਦੂਰਾਂ ਪ੍ਰਤੀ ਬਹੁਤ ਰੁੱਖਾ ਰਵੱਈਆ ਰਿਹਾ ਆ। ਉਹ ਪਰਿਸਥਿਤੀਆਂ ਨੂੰ ਜਿਹੜੇ ਜੱਜ ਫੈਸਲਾ ਕਰਦੇ ਆ ਉੱਪਰ ਬੈਠੇ, ਉਹ ਦੇਸ਼ ਦੀਆਂ ਪਰਿਸਥਿਤੀਆਂ ਨੂੰ ਫੈਸਲਾ ਕਰਕੇ, ਸਟੇਟ ਦੇ ਪਰਿਸਥਿਤੀਆਂ ਨੂੰ ਫੈਸਲਾ ਕਰਕੇ ਫੈਸਲਾ ਕਰਨ, ਤਾਂ ਅਸੀਂ ਉਹਨਾਂ ਸਮਝ ਗਏ ਵੀ ਉਹ ਵਧੀਆ ਫੈਸਲਾ ਆ। ਪਰ
ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਇਸ ਵੇਲੇ ਮਨੁੱਖੀ ਅਧਿਕਾਰਾਂ ਦਾ ਬਹੁਤ ਘਾਣ ਕਰ ਰਹੀ ਆ। ਜਿਹੜਾ ਵੀ ਉਹ ਸਰਕਾਰ ਦੀ ਆਲੋਚਨਾ ਕਰਦਾ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦਾ ਔਰ ਸਰਕਾਰ ਦੇ ਜ਼ਬਰ ਦੀ ਆਲੋਚਨਾ ਕਰਦਾ, ਜਲ ਜੰਗਲ ਜ਼ਮੀਨ ਦੀ ਤਬਾਹੀ ਦੀ ਆਲੋਚਨਾ ਕਰਦਾ ਔਰ ਜਿਹੜਾ ਆਦਿਵਾਸੀਆਂ ਦੇ ਸੰਘਰਸ਼ਾਂ ਦੇ ਹੱਕ 'ਚ ਖੜਦਾ, ਉਹਨੂੰ ਇਹ ਝੂਠੇ ਮੁਕਾਬਲਿਆਂ ਦੇ ਵਿੱਚ ਜਾਂ ਤਾਂ ਮਾਰ ਰਹੀ ਹੈ ਇਹਨਾਂ ਦੀ ਪੁਲਿਸ, ਜਾਂ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਜੇ ਕੋਈ ਵਕੀਲ ਸੰਘਰਸ਼ੀਲ ਜਥੇਬੰਦੀਆਂ ਦਾ ਕੇਸ ਲੜਦਾ, ਉਹਨੂੰ ਝੂਠੇ ਕੇਸ 'ਚ ਫਸਾਉਂਦੇ ਆ। ਜੇ ਕੋਈ ਲੀਡਰ ਆਵਾਜ਼ ਬੁਲੰਦ ਕਰਦਾ, ਉਹਨੂੰ ਜੇਲ੍ਹ ਦੇ ਵਿੱਚ ਸੁੱਟਦੇ ਆ। ਜੇ ਕੋਈ ਕਾਰਕੁਨ, ਮਨੁੱਖੀ ਅਧਿਕਾਰ ਕਾਰਕੁਨ, ਲੇਖਕ, ਕਵੀ, ਬੁੱਧੀਜੀਵੀ, ਜਿਹੜਾ ਵੀ ਸਰਕਾਰ ਦੀ ਆਲੋਚਨਾ ਕਰਦਾ, ਉਹਨੂੰ ਯੂਏਪੀਏ ਵਰਗੇ ਜਿਹੜੇ ਸੰਗੀਨ ਧਾਰਾਵਾਂ ਵਾਲੇ ਕਾਨੂੰਨ ਆ, ਉਹ ਮੜ੍ਹ ਕੇ ਉਹਦੇ ਉੱਤੇ ਜੇਲ੍ਹਾਂ 'ਚ ਸੁੱਟ ਦਿੱਤਾ ਜਾਂਦਾ।
ਔਰ ਜਦੋਂ ਇਦਾਂ ਦੇ ਹਾਲਾਤ ਹੋਣ, ਜਦੋਂ ਮਨੁੱਖੀ ਅਧਿਕਾਰਾਂ ਨੂੰ ਬਹੁਤ ਬੁਰੀ ਤਰ੍ਹਾਂ ਕੁਚਲਿਆ ਜਾ ਰਿਹਾ ਹੋਵੇ, ਨਾਗਰਿਕ ਨੂੰ ਇਹ ਨਾ ਪਤਾ ਹੋਵੇ ਕਿ ਮੇਰੀ ਜ਼ਿੰਦਗੀ ਸੁਰੱਖਿਅਤ ਵੀ ਹੈ ਕਿ ਨਹੀਂ, ਪਤਾ ਨਹੀਂ ਹੁਣ ਸ਼ਾਮ ਨੂੰ ਘਰ ਪਹੁੰਚਣਾ ਕਿ ਨਹੀਂ, ਤਾਂ ਸਾਡਾ ਫਰਜ਼ ਜਿਹੜਾ ਹੋਰ ਵੀ ਸਭ ਤੋਂ ਮੰਗ ਕਰਦਾ, ਸ਼ਿੱਦਤ ਨਾਲ ਮੰਗ ਕਰਦਾ ਕਿ ਅਸੀਂ ਸਰਕਾਰ ਦੀਆਂ ਇਹਨਾਂ ਕਾਰਵਾਈਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ, ਜਥੇਬੰਦ ਹੋ। ਦੂਜਾ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਆ, ਇਹ ਵੀ ਮੋਦੀ ਸਰਕਾਰ ਦਾ ਦੂਸਰਾ ਰੂਪ ਹੀ ਆ। ਮੋਦੀ ਨਾਲੋਂ ਭਗਵੰਤ ਮਾਨ ਵੀ ਗੱਪਾਂ ਘੱਟ ਨਹੀਂ ਮਾਰਦਾ। ਇਹਨਾਂ ਦਾ ਮੁਕਾਬਲਾ ਚੱਲ ਰਿਹਾ ਆਪਸ ਵਿੱਚ ਭਈ ਸਭ ਤੋਂ ਵੱਡੀਆਂ ਵੱਡੀਆਂ ਤੇ ਵੱਧ ਗੱਪਾਂ ਕਿਹੜਾ ਮਾਰੂਗਾ, ਮੋਦੀ ਮਾਰੂ ਕਿ ਮਾਨ ਮਾਰੂਗਾ। ਮਾਨ ਸਰਕਾਰ ਵੀ ਮੁਜ਼ਾਹਰਿਆਂ ਤੇ ਪਾਬੰਦੀਆਂ ਲਾਉਂਦੀ ਆ, ਧਰਨਿਆਂ ਤੇ ਬੈਠੇ ਮੁਲਾਜ਼ਮਾਂ, ਨੌਜਵਾਨਾਂ, ਵਿਦਿਆਰਥੀਆਂ, ਕਿਸਾਨਾਂ ਉੱਤੇ ਲਾਠੀਚਾਰਜ ਕਰਾਉਂਦੀ ਆ ਆਪਣੀ ਪੁਲਿਸ ਰਾਹੀਂ। ਔਰ ਇਹ ਵੀ ਨਾਗਰਿਕਾਂ ਉੱਤੇ ਪੂਰੀ ਦਹਿਸ਼ਤ ਫੈਲਾ ਰਹੀ ਆ। ਇਹ ਘੱਟ ਨਹੀਂ ਹੈ ਮੋਦੀ ਦੇ ਜਾਬਰ ਰਾਜ ਨਾਲੋਂ। ਦੋ ਪੱਖ ਹੁੰਦੇ ਆ ਜਦੋਂ ਇਦਾਂ ਦਾ ਮਾਹੌਲ ਹੋਵੇ। ਇੱਕ ਤਾਂ ਹੁੰਦਾ ਵੀ ਅੱਖਾਂ ਮੀਚ ਕੇ ਅਸੀਂ ਜ਼ਬਰ ਸਹੀ ਜਾਣਾ, ਜੋ ਸਰਕਾਰ ਕਰੀ ਜਾਵੇ ਅਸੀਂ ਚੁੱਪ ਰਹਿਣਾ। ਇੱਕ ਹੁੰਦਾ ਵੀ ਇਹਦੇ ਖਿਲਾਫ ਉੱਠ ਕੇ ਖੜ੍ਹਨਾ। ਅਸੀਂ ਲਾਜ਼ਮੀ ਤੌਰ ਦੇ ਉੱਤੇ ਅਸੀਂ ਰਸਤਾ ਅਪਣਾਵਾਂਗੇ ਉੱਠ ਖੜ੍ਹੇ ਹੋਣ ਦਾ, ਸੰਘਰਸ਼ ਕਰਨ ਦਾ।